ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਲਾ ਪਿੰਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਤੋਕੜ, ਇੱਕ ਸੱਜਰ ਸੂਈ ਤੇ ਇੱਕ ਗੱਭਣ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ। ਪਹਿਲੀ ਵਾਰੀ ਆਪਾਂ ਵੀਡੀਓ ਇਸ ਘਰ ਦੇ ਵਿੱਚ ਤੁਹਾਨੂੰ ਵਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਜੋਗਿੰਦਰ ਸਿੰਘ ਜੀ।
ਹਾਂਜੀ, ਤੇ
ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਭਲਾ ਪਿੰਡ।
ਪਿੰਡ ਭਲਾ ਪਿੰਡ ਜਿਹੜਾ ਮੇਲਾ ਲਾਗੇ, ਮਿਲ ਸ਼ੂਗਰ ਮਿਲ ਲਾਗੇ ਆਪਣੇ ਹਨ।
ਹਾਂਜੀ, ਮਿਲ ਸ਼ੂਗਰ ਮਿਲ ਭਲਾ ਪਿੰਡ। ਹਾਂਜੀ, ਲਾਗੇ ਗੁਰਦੁਆਰਾ ਹੈਗਾ ਆਪਣੇ।
ਠੀਕ ਹੈ ਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਹਾਂਜੀ। ਫੋਨ 6284 322348।
ਠੀਕ ਹੈ, ਇਹ ਘਰ ਦੇ ਪਸ਼ੂ ਕਿ ਲਿਆਂਦੇ ਆਪਾਂ?
ਨਹੀਂ, ਘਰ ਦੇ ਹੀ ਆਪਣੇ।
ਅੱਛਾ, ਇਹ ਵੇਚ ਦੇਣੀਆਂ ਵਾ।
ਹਾਂਜੀ। ਹਾਂਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਉਹ ਜਿਹੜੀ ਆ ਗੱਭਣ ਆ ਉਹ ਤੋਂ ਹੀ ਕਰ ਲਈਏ ਆਪਾਂ।
ਹਾਂਜੀ। ਖੋਲੀਏ ਜੀ।
ਖੋਲ੍ਹ ਲਿਓ, ਲਿਆਓ ਬਾਹਰ ਕੱਢ ਕੇ ਕਰੀ ਚੰਗੀ ਤਰ੍ਹਾਂ ਦਿਖਾਈਏ ਆਪਾਂ।
ਹੈ ਹੈ ਕੋਈ ਬਸ।
ਹਾਂ, ਦੇਖ ਸਕਦੇ ਜੀ। ਲਿਆ ਵੀਰ ਜੀ, ਲੈ ਜਾਓ ਜੀ।
ਮੂੰਹ ਮੰਗ ਲਾ
ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਵਿੱਚ ਤੀਜਾ ਹੋਊਗਾ, ਤੀਜਾ ਮੰਨ ਲਓ, ਚੌਥਾ ਮੰਨ ਲਓ।
ਤੀਸਰੇ ਚੌਥੇ ਸੂਏ ਦੇ ਲਾਗੇ ਬੰਨੇ ਜਿਹੜੀ ਵੀਰ ਜੀ ਨੇ ਕਹਿੰਦੇ ਕਿ ਹੈਗੀ। ਲੈ ਜਾਓ ਜੀ। ਕਿੰਨਾ ਕੁ ਟਾਈਮ ਵੀਰ ਜੀ ਲੈ ਜਾਓ ਜੇ?
ਇਹ ਵੀ 5-6 ਦਿਨ ਲਾਈ ਜਾਣੇ ਜੀ।
5-6 ਦਿਨ ਅਜੇ ਲੈ ਜਾਊਗੀ। ਤੇ ਵੀਰ ਜੀ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵਿੱਚ ਜੀ ਘਰ ਵਾਲੇ 10 ਕਿਲੋ ਆਉਂਦੇ ਆ, 10 ਕਿਲੋ 10 11 ਕਿਲੋ ਦੇਊ।
ਨਹੀਂ, ਇਹ ਲਿਆਂਦੀ ਆਪਾਂ?
ਹਾਂਜੀ।
ਅੱਛਾ, ਇਹ ਲਿਆਂਦੀ ਆ ਵੀ। ਤੇ ਘਰ ਦੀਆਂ ਕਿਹੜੀਆਂ ਜੇ?
ਘਰ ਦੇ ਆ ਦੋ।
ਅੱਛਾ, ਦੋ ਘਰ ਦੀਆਂ ਤੇ ਇੱਕ ਲਿਆਂਦੀ ਆ।
ਹਾਂਜੀ।
ਠੀਕ ਆ।
ਹਾਂ, 10 ਕਿਲੋ 11 ਕਿਲੋ ਕਰੂਗੀ।
ਅੱਛਾ, 10-11 ਲੀਟਰ ਜਿਹੜਾ ਕਰੀ ਜਾਊਗੀ।
ਹਾਂਜੀ। ਹਾਂਜੀ, 12 ਵੀ ਕਰ ਦੂਗੀ, ਸਾਂਭ ਦੇ ਸਿਰ ਤੇ ਹੀ ਹੈ।
ਤੇ ਅੱਛਾ, ਤੇ ਇਹਦਾ ਮੁੱਲ 65,000 ਹੈ।
ਹਾਂਜੀ। ਮੁੱਲ ਇਹਦਾ 65,000 ਹੈ। ਹਾਂਜੀ।
ਕਰਨਾ ਵਿੱਚ ਮਾਨਤਾਨ ਕਿੰਨਾ ਕਿੰਨੇ ਦੀ ਦੇਣੀ ਹੈ?
ਕਰ ਦਿਓ ਜੀ, ਜਿੰਨਾ ਕਹੋ ਕਰ ਦਿਓ। 63 ਦੀ ਦੇ ਦਈਏ।
63,000 ਦੀ ਦੇਣੀ ਹੈ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ?
ਹੋਰ ਕਰ ਦਿਓ ਹਜ਼ਾਰ।
4 62,000 ਦੀ ਦੇ ਦੋਗੇ?
ਹੋਰ ਕਰ ਦਿਓ ਹਜ਼ਾਰ।
ਅੱਛਾ, ਕਿ ਪੂਰੇ 60 ਦੀ?
ਹਾਂਜੀ, 60 ਦੀ ਕਰ ਦਿਓ ਜੀ।
ਅੱਛਾ, ਪੂਰੇ 60,000 ਦੀ ਦੇ ਦੋਗੇ।
ਹਾਂਜੀ, ਹੋਰ ਮਾਨਤਾਨ ਕਰ ਦਾਂਗੇ ਜੋ ਕੋਈ ਭੈਣ ਭਰਾ ਫੋਨ ਲਾਊਗਾ।
ਚਲੋ ਕੋਈ ਫੋਨ ਲਾਵੇ ਹਨਾ, ਮਾਨਤਾਨ ਮੌਕੇ ਤੇ ਹੋ।
ਹਾਂਜੀ, ਹੋਰ ਕਰ ਦਾਂਗੇ।
ਠੀਕ ਹੈ।
ਹਾਂਜੀ।
ਤੇ ਆਹ ਦੋ ਮੱਝਾਂ ਜਿਹੜੀਆਂ ਕਹਿੰਦੇ ਕਿ ਘਰ ਦੀਆਂ ਵਾ।
ਹਾਂਜੀ। ਇਹ ਤਾਂ 8 ਕਿਲੋ ਦੁੱਧ ਜੀ ਵੀਰ ਜੀ, 8 ਕਿਲੋ ਮੌਕੇ ਤੇ।
ਇਹਦਾ ਕਿੰਨਵਾਂ ਸੂਆ ਅੱਜ? ਕਿੰਨਾ ਦੁੱਧ ਇਹਦੇ ਕੋਲ? 8। ਤੇ ਬੱਚਾ ਕੀ ਇਹਦੇ ਮਗਰ?
ਬੱਚਾ ਕਟਾ ਜੀ।
ਕਿਹੜਾ ਕੱਟਾ ਵਾਲਾ?
ਆ 6-7 ਦਿਨ ਹੋਏ ਸੂਈ ਨੂੰ।
ਠੀਕ ਹੈ। ਕਿੰਨਾ ਕੁ ਦੁੱਧ ਚਵਾ ਦਿੰਦੀ ਹੈ?
ਦੁੱਧ ਇੱਕ 10 11 ਕਿਲੋ ਕਰੂਗੀ।
10 ਕੁ ਕਿਲੋ ਜਿਹੜਾ ਦੇਈ ਜਾਊਗੀ।
ਹਾਂਜੀ।
ਲਿਆ ਫਿਰ ਤੋਰ ਦਈਏ ਇਹਨੂੰ ਵੀ।
ਸੋਹਣੀ ਮੱਝ ਹੈ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਖੜੇ। 10 ਕੁ ਕਿਲੋ ਦੁੱਧ ਜਿਹੜਾ ਕਹਿੰਦੇ ਕਰੀ ਜਾਊਗੀ, ਹੁਣ 8 ਕੁ ਕਿਲੋ ਹੈਗਾ। ਲੈ ਜਾਓ ਜੀ।
ਬਾਕੀ ਸਵੇਰੇ ਸਵੇਰ ਦਾ ਟਾਈਮ ਹੈ, ਕੋਈ ਨਵਾਈਆਂ ਧਵਾਈਆਂ ਨਹੀਂ, ਉਸ ਤਰ੍ਹਾਂ ਹੀ ਅੱਜ ਤਰ੍ਹਾਂ ਆਮ ਘਰਾਂ 'ਚ ਹੁੰਦੀਆਂ ਵਾ। ਜੀ ਨੇ ਕਹਿੰਦੇ ਕਿ ਡੰਗਰ ਨਵਾਈ ਦੇ ਨਹੀਂ ਆਪਾਂ। ਤੇ ਇਹਦਾ ਵਿੱਚ ਕੀ ਰੱਖਣਾ ਮੁੱਲ?
ਇਹਦਾ ਵੀਰ ਜੀ 62,000।
62,000।
ਹਾਂਜੀ, 60 ਦੇ ਦਾਂਗੇ।
ਇਹ ਕਿੰਨੇ ਦੀ ਦੇ ਦੇਣੀ ਆ? 60,000 ਦੀ ਦੇ ਦੋਗੇ ਇਹ ਵੀ?
ਹਾਂਜੀ, ਹੋਰ ਕਰ ਦਾਂਗੇ 2000 ਛੋਟ।
ਠੀਕ। ਅੱਛਾ, 58,000 ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ ਹੈ ਨਾ ਇੱਕ ਵਾਰੀ।
ਹਾਂਜੀ ਹਾਂਜੀ, ਹੋਰ ਫਿਰ ਮਾਨਤਾਨ ਕਰ ਦਾਂਗੇ।
ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ ਇੱਕ ਵਾਰੀ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਪਹਿਲੀ ਵੀਡੀਓ ਵਾ ਵੀਰ ਜੀ ਉਹਨਾਂ ਦੀ, ਕਹਿੰਦੇ ਆਪਾਂ ਦੇ ਦੇਣੀ ਆ, ਬਾਕੀ ਮਾਣ ਤਾਨ ਕਰਕੇ ਫੋਨ ਲਾਵੇ ਇੱਕ ਵਾਰੀ। ਇਹ ਵੀ ਤੋਰ ਹੀ ਦੋ ਵੀਰ ਜੀ ਇੱਕ ਵਾਰੀ ਹੈ।
ਹਾਂਜੀ, ਇਹ ਮਹੀਨਾ ਸਵਾ ਮਹੀਨਾ ਬਣੀ ਹੋਇਆ ਜੀ।
ਅੱਛਾ, ਇਹਨਾਂ ਮਹੀਨਾ ਸਵਾ ਮਹੀਨਾ।
ਦੋ 4 ਤੋਂ 3.5 ਕਿਲੋ, 4 ਕਿਲੋ 3.5 ਕਿਲੋ ਦੁੱਧ ਇੱਕੋ ਟਾਈਮ ਮਿਲਦੀ ਜੇ ਸਵੇਰੇ, ਕੋਈ ਭਾੜਾ ਕੋਈ ਟੀਕਾ ਨਹੀਂ ਜੀ।
ਅੱਛਾ,
ਹਾਂਜੀ, ਚੱਲ ਵਧੀਆ।
ਤੇ ਦੱਸੀਏ ਵੀਰ ਜੀ ਇਹਦੇ ਬਾਰੇ ਆਪਾਂ ਫਿਰ। ਇਹਦੇ ਕੋਲ ਕਿੰਨਾ ਦੁੱਧ?
ਵਿੱਚ 4 ਤੋਂ 3.5 ਕਿਲੋ, 4 ਹੀ ਮੰਨ ਲਓ ਤੁਸੀਂ, 3.5 ਕਿਲੋ ਦੇ।
ਚਾਰ ਤਾਂ। ਅੱਛਾ, ਤੇ ਮਿਲਦੀ ਕਿੱਦਾਂ?
ਹਾਂਜੀ, ਮਿਲਦੀ ਕੋਈ ਟੀਕਾ ਨਹੀਂ, ਅੱਧੇ ਮਿਲਦੀ, ਨਾ ਕੋਈ ਭਾੜਾ ਨਾ ਕੋਈ ਟੀਕਾ।
ਤੇ ਚੁਆਈ ਇੱਕੋ ਟਾਈਮ?
ਚੁਆਈ ਇੱਕੋ ਟਾਈਮ ਸਵੇਰੇ, ਇੱਕੋ ਟਾਈਮ ਹੀ।
ਇੱਕ ਟਾਈਮ ਹੀ ਚੋਂਦੇ ਬਸ। ਤੇ ਗਾਂ ਕਿੰਨੇ ਕੁ ਚਿਰ ਦੀ ਬਣੀ ਦੱਸਿਆ?
ਗਾਂ ਸਵਾ ਮਹੀਨਾ ਹੋ ਗਿਆ, ਡੇਢ ਮਹੀਨਾ ਬਣੀ ਨੂੰ, ਕੋਈ ਚੈੱਕ ਨਹੀਂ ਦੀ ਹੈਗੀ।
ਅੱਛਾ, ਤੇ ਇਹਦਾ ਮੁੱਲ?
ਮੁੱਲ ਦਾ 40,000।
40,000। ਕਿੰਨੇ ਦੀ ਦੇ ਦੇਣੀ ਜੈਸ ਨੂੰ?
ਜਿੰਨੇ ਦੀ ਕਰ ਦੋ ਜਾਇਜ਼ ਕਰ ਦੋ ਜੀ, ਹੋਰ ਹਜ਼ਾਰ ਛੱਡ ਦੋ।
38,000 ਦੀ ਕਰ ਦਈਏ? ਠੀਕ। ਅੱਛਾ, 37,000 ਦੀ। ਠੀਕ, 36,000 ਦੀ ਦੇ ਦੋਗੇ।
ਹਾਂਜੀ, 36,000 ਦੀ ਦੇ ਦਾਂਗੇ। ਹਾਂਜੀ, ਹੋਰ ਕਰ ਦਾਂਗੇ ਮਾਨਦਾਨ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਇੱਥੇ ਆ ਕੇ ਫੋਨ ਲਾਵੇ ਕੋਈ ਮਾਨਤਾ ਨੂੰ, ਨਾਲੇ ਕੋਈ ਇੱਥੇ ਪਸੰਦ ਕਰਕੇ ਵੇਖ ਚਾਕ ਕੇ ਖੜੇ ਹਨਾ।
ਹਾਂਜੀ, ਮਾਨਦਾਨ ਕਰ ਦਾਂਗੇ। ਹਾਂਜੀ ਹਾਂਜੀ, ਆਪੇ ਧਾਰਾ ਮਾਰੋ।
ਠੀਕ ਹੈ ਜੀ।
ਹਾਂਜੀ
ਬਾਕੀ ਆਹ ਦੇਖ ਸਕਦੇ ਇੱਕ ਸੂਈ ਆ, ਇੱਕ ਗੱਭਣ, ਇੱਕ ਤੋਕੜ ਆ। ਆਪਣੀ ਵੇਚ ਚਾਖ ਕੇ ਮਰਜ਼ੀ ਨਾਲ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।